ਓ ਮੁੰਡੇ ਨੇ ਸ਼ੁਰੂਆਤਾਂ ਕਰਤੀਆਂ ਜੀਰੀ ਦੀਆਂ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ।
ਸਰੋਂ ਦੀ ਖਲ ਦੀ ਬੋਰੀ ਧਰਤੀ ਹੋਏ, ਸਰੋਂ ਦੀ ਖਲ ਦੀ ਬੋਰੀ ਧਰਤੀ ਹੋਰ।
ਸਰੋਂ ਦੀ ਖਲ ਦੀ ਬੋਰੀ ਨਹੀਂ ਹੈਗੀ, ਇਹਨਾਂ ਤੋਂ ਸਰੋਂ ਮਿਲਦੀ ਹੈਗੀ,
ਓਏ ਇਹ ਤਾਂ ਬਾਹਰ ਕੱਢ ਕੇ ਤਰੀ ਹੋਈ ਸੀ।
ਆਹ ਖਲ ਮਿਲਦੀ ਇਹਨਾਂ ਤੋਂ ਬਾਈ। ਕਹਿੰਦਾ ਦੇਖ ਲਓ, ਸਮਾਨ ਵਾਲਾ ਪਾਊ ਇਹ ਜੀਰੀ ਚ, ਕਹਿੰਦਾ ਇੱਕ ਨੰਬਰ ਜੀਰੀ ਕਰਨੀ ਆ ਜਮਾ ਮੁੰਡਿਆਂ ਤੋਂ, ਵੀਰੋ ਕੇ ਵਾਲਿਆਂ ਤੋਂ ਲੈ ਕੇ ਗਿਆ ਹੈ।
ਬੋਰੀ ਦੇਖ ਲੈ ਕੇ ਕਹਿੰਦਾ ਭਾਵੇਂ ਦੀ
ਫਿਰ ਇੱਕ ਗੈਰੇ ਚ ਇੱਕ ਇੱਕ ਗੈਰਾ ਲਾਵਾਂ, ਇੱਕ ਇੱਕ ਬੋਰੀ ਹੋ ਹਨਾ। ਕਿੰਨਾ ਵੀ ਲੈ ਲਿਆ ਬਾਈ?
ਕਿਲੋ।
ਬਸ ਲਾ, ਇਹ ਕਹਿੰਦਾ ਕਿਲੋ ਥੋੜਾ ਹੈ, ਬਹੁਤ ਹੈ
ਹਾਂ, ਥੋੜਾ ਕਿ ਨਹੀਂ ਗਿਆ, ਥੋੜਾ ਕਿ ਨਹੀਂ ਗਿਆ।
ਹੈ ਤਾਂ ਬਾਲਾ
ਚਰੀ ਦਾ ਫਰਕ ਹੁੰਦਾ, ਜਿਹੜਾ ਤੇਰਾ ਸਿਰ ਐਡਾ ਮੋਟਾ ਟਾਂਡਾ ਹੋਊ।
ਬਚੂਗਾ। ਆਏ ਹਾਏ, ਇੰਨੀ ਤਾਂ ਐ ਵੀ ਨਹੀਂ ਦਿੰਦੇ ਗਰੰਟੀ। ਆਹ ਦੇਖ ਲਾ ਓਏ, ਕਿੱਡੀ ਗਰੰਟੀ ਦਿੰਦਾ ਚਮਕੌਰ।
ਦਿਓ ਜੀ। ਇਹ ਪਹਿਲਾਂ ਤਾਂ ਗਾਰੰਟੀ ਦੋ ਆ, ਹੁਣ ਐ ਥੋੜੀ ਹੁੰਦਾ ਹੋਰ ਨਾ ਹੋਵੇ ਜਾਈ ਉਹ ਵੱਖਰੀ
ਕਹਿੰਦਾ ਜੇ ਦੇ ਗਰੰਟੀ ਦਿੰਦਾ ਮੈਂ ਕਹਿੰਦਾ ਜਿੱਡਾ ਤੇਰਾ ਸਿਰ ਆ, ਕਹਿੰਦਾ ਓਡਾ ਮੋਟਾ ਡੰਡ ਹੋਊਗਾ।
ਤੜਕੇ। ਹਾਂ, ਹੋਰ
ਹੈ ਜੜ ਵੀ ਨਹੀਂ ਹੋਣੀ ਐਡੀ ਵੀ, ਸਿਰ ਜਿੱਡੀ ਜੜ ਕਿਥੇ ਹੋਊ।
ਕਹਿੰਦੇ ਗੱਲਾਂ ਹੁੰਦੀਆਂ ਨੇ।
ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਤਾਂ ਜਿਹੜੀ ਚੀਜ਼ ਕਹਿੰਦੇ ਨੇ ਉਹ ਉਹਨੂੰ ਕਰਦੇ ਵੀ ਨੇ,
ਪੰਜ ਚਾਰ ਦਿਨਾਂ ਨੂੰ ਲਾਉਣ ਵਾਲੀ ਹੈ। ਚੌਵੀ ਘੰਟੇ ਬਾਅਦ ਪਾਣੀ ਲਾ ਦਿਓ।
ਕਨਫਰਮ ਕਰਦੇ ਨੇ ਇਹ। ਇਹ ਕਹਿੰਦਾ ਜਿੱਡਾ ਤੇਰਾ ਸਿਰ ਹੈ ਓਡਾ ਟਾਂਡਾ ਹੋਊਗਾ ਹੋਊਗਾ
ਐਡਾ ਮੋਟਾ ਟਾਂਡਾ ਕਰ ਦਾਂਗੇ।
ਹੈ।
ਸਪੈਸ਼ਲ ਮੰਗਵਾਉਣੀ ਪਊ।
ਹਾਂ, ਕਾਟਰ ਨਾਲ ਕੱਢਣੀ
ਦਾਤੀ ਸਪੈਸ਼ਲ ਦਾਤੀ ਵੀ ਇਹ ਉੱਥੇ ਲਿਆਊਗਾ ਬਰੇਟ ਵਾਲੇ ਤੋਂ, ਓਏ ਉਹ ਵੀਰਪਾਲ ਤੋਂ ਪੂਰਾ ਮਸ਼ਹੂਰ ਆ, ਉਹ ਤੋਂ ਬੁੱਕ ਕਰਾਤੀ। ਕੀ ਲੈਗਾ ਹੋਰ? ਦੇਖੀ ਜਾਣਾ, ਰਾਈ ਕਰੀ ਜਾਣਾ ਬਸ। ਇਹਨੂੰ ਹੋਰ ਵੀ ਦੇ ਕੋਈ ਚੀਜ਼ ਹੈ।
ਢਿੱਲ ਗਿਆ ਨਾ ਫੇਰ।
ਹੈ ਤੂੰ ਲਿਆਂਦਾ ਨਹੀਂ ਹੁਣ ਦਵਾਈ?
ਚਲੋ ਹਾਂ, ਬੰਦ ਕਰ ਆ ਤੱਕ ਆਪਦਾ ਸਮਾਨ ਲੈ ਜਾਂ ਕੋਈ ਨਾ ਬਥੇਰਾ।
ਦਵਾਈ ਬਾਅਦ ਚ ਲਿਆਂਗਾ।
ਹਾਂ, ਚੱਲ ਫੜ ਇਹਨੂੰ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਵੀ ਤੇ ਚਰੀ ਮੁੰਡੇ ਦੀ ਕੱਲ ਲਿਆਈ ਸੀ ਜਿਹੜੇ ਆਪਾਂ
ਇਹ ਵੀ ਪੰਦਰਾਂ ਪੰਦਰਾਂ ਫੁੱਟ ਦੀ,
ਪੰਦਰਾਂ ਫੁੱਟ ਵਾਲੀ, ਉਹ ਵੀ ਵਿੱਚ ਹੀ ਐਡ ਕਰਾਂ ਜਿਹੜੀ ਕੱਲ ਵਾਲੀ ਸੀ ਬਈ, ਉਹ ਵੀਡੀਓ ਪਾਈ ਨਹੀਂ, ਫੇਰ ਅੱਡ ਬਲੌਗ ਪਾਵਾਂਗੇ।
ਜਦੋਂ ਪੰਦਰਾਂ ਫੁੱਟ ਦੀ ਹੋ ਗਈ ਫਿਰ ਉਹ ਅੱਡ ਬਲੌਗ ਪਾਵਾਂਗੇ ਇਹਦਾ।
ਕਿਲੋ ਵੀ ਪਿਆ ਦੇਖੋ ਮਿੱਤਰੋ ਕਨਾਲ ਚ ਇਹ ਕਹਿੰਦੇ। ਅੱਛਾ, ਰੰਗ ਵੀ ਇਹਦਾ ਹੋਰ ਭਾਂਦਾ ਨਾ ਉਹ ਦੇਖ, ਬਲੂ ਬਲੂ ਇਹ ਤਾਂ ਆ ਡਲੀ ਕੱਢ ਦੇ ਵਿੱਚ, ਗੱਲ ਬਣਾ ਦਾਂ ਗੱਲਬਾਤ ਐਂਡ। ਹਰੇਕ ਗੱਲ ਚ ਅਸੀਂ ਗੱਲਬਾਤ ਐਂਡ ਹੀ ਕਰ ਦਿੰਦੇ ਹਾਂ। ਹੈ
ਹੂੰ
ਚਾਰ ਕੁ ਕਿਹੜੇ ਆ ਜਾਣਗੇ, ਚਾਰ ਪੰਜ ਕਹਿੰਦਾ ਇੱਥੋਂ ਤੱਕ ਜਿੱਥੇ ਤੱਕ ਬਾਹ ਇੱਥੋਂ ਤੱਕ ਬੀਜੂ ਨਾ, ਇੱਥੋਂ ਤੱਕ ਤਾਂ ਹੋ ਜੂ ਯਾਰ,
ਚਾਰ ਪੰਜ ਤੱਕ ਕਨਾਲ ਤਾਂ ਨਹੀਂ ਹੋਣੀ, ਕਨਾਲ ਤਾਂ ਇੱਥੇ ਤੱਕ ਹੋਊਗੀ, ਇੱਥੇ ਤੱਕ।
ਜਿੱਥੇ ਤੱਕ ਆਪਣੇ ਬਾਹਿਆ ਪਿਆ ਇੰਨੀ ਬੀਜੂਗਾ ਵੀ ਤਾਂ ਵੱਧ ਹੀ ਠੀਕ ਹੈ ਯਾਰ।
ਹਾਂ, ਇੱਥੇ ਤੱਕ ਬੀਜੂ ਨਾ ਕਿਲੋ ਹੋਰ ਫੜ ਦਿੰਦੇ ਹਨਾ।